ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਵਧੀਆ ਰੈਸਪੀ, ਤੇ ਤੁਹਾਡਾ ਵੀ ਮਿੱਠਾ ਖਾਣ ਦਾ ਮਨ ਕਰੇ ਤਾਂ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ। ਅੱਜ ਆਪਾਂ ਇੱਕ ਕੌਲੀ ਲੈ ਲਈਏ ਜੀ ਸੇਵੀਆਂ ਦੀ, ਤੇ ਹੁਣ ਕੜਾਈ ਦੇ ਵਿੱਚ ਆਪਾਂ ਪਾ ਲੈਣੇ ਜੀ ਘਿਓ ਤੇ ਰੱਖ ਲੈਣੇ ਗੈਸ ਦੇ ਉੱਪਰ। ਘਿਓ ਆਪਣਾ ਗਰਮ ਹੁੰਦਾ ਜੀ ਹੁਣ। ਤੇ ਵਿੱਚ ਆਪਾਂ ਹੁਣ ਪਾ ਲੈਣੇ ਜੀ ਡਰਾਈ ਫਰੂਟ ਤੇ ਇਹਨਾਂ ਨੂੰ ਕਰਦੇ ਹਾਂ ਰੋਸਟ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ, ਬਹੁਤ ਵਧੀਆ ਬਣਦੀ ਹੈ ਇਹ ਰੈਸਪੀ, ਤੇ ਐਂਡ ਤੱਕ ਜ਼ਰੂਰ ਦੇਖਿਓ ਜੀ ਵੀਡੀਓ ਨੂੰ। ਹੁਣ ਆਪਣੇ ਇਹ ਹੋ ਗਿਆ ਜੀ ਰੋਸਟ ਵਧੀਆ, ਤੇ ਵਿੱਚ ਆਪਾਂ ਹੁਣ ਪਾ ਲੈਂਦੇ ਹਾਂ ਸੇਵੀਆਂ, ਤੇ ਸੇਵੀਆਂ ਨੂੰ ਵੀ ਆਪਾਂ ਘਿਓ ਦੇ ਵਿੱਚ ਭੁੰਨਦੇ ਹਾਂ ਜੀ। ਬਿਲਕੁਲ ਸਲੋ ਅੱਗ ਦੇ ਉੱਪਰ ਭੁੰਨਾਂਗੇ ਇਹਨਾਂ ਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਸ਼ੇਅਰ ਵੀ ਕਰਿਓ ਜੀ। ਜਿਹੜੇ ਨਵੇਂ ਆਏ ਆ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਪਹਿਲਾਂ ਸਾਡਾ ਸਾਥ ਦਿੰਦੇ ਆ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਟਰਾਈ ਕਰਕੇ ਜ਼ਰੂਰ ਦੇਖਿਓ ਜੀ। ਬਿਲਕੁਲ ਸਿਮ ਅੱਗ ਦੇ ਉੱਤੇ ਭੁੰਨਾਂਗੇ ਆਪਾਂ ਇਹਨਾਂ ਨੂੰ। ਤੇ ਹੁਣ ਆਪਣੀਆਂ ਸੇਵੀਆਂ ਗਈਆਂ ਜੀ ਭੁੱਜ, ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਨਾਂ ਦੇ ਵਿੱਚ। ਪਾਣੀ ਪਾ ਕੇ ਆਪਾਂ ਬਿਲਕੁਲ ਮਿਕਸ ਕਰ ਦਿੰਦੇ ਹਾਂ ਸਾਰਾ ਇਹਨਾਂ ਨੂੰ, ਸੇਵੀਆਂ ਤੇ ਪਾਣੀ ਨੂੰ। ਹੁਣ ਆਪਣਾ ਇਹ ਵਧੀਆ ਪਾਣੀ ਪਾ ਕੇ ਤੇ ਇਹਨਾਂ ਨੂੰ ਆਪਾਂ ਕਰ ਲਿਆ ਜੀ ਤਿਆਰ। ਤੇ ਹੁਣ ਆਪਾਂ ਇਹਨਾਂ ਨੂੰ ਢੱਕਦੇ ਹਾਂ ਥੋੜ੍ਹਾ ਜਿਹਾ ਚਿਰ ਤੇ ਰਿੱਝਣ ਵਾਸਤੇ। ਸੇਵੀਆਂ ਆਪਣੀਆਂ ਰਿੱਝ ਕੇ ਤੇ ਅੱਗੇ ਨਾਲੋਂ ਫੁੱਲ ਗਈਆਂ ਜੀ। ਤੇ ਆਪਾਂ ਹੁਣ ਫੇਰ ਹਿਲਾ ਕੇ ਥੋੜ੍ਹਾ ਜਿਹਾ ਚਿਰ ਇਹਨਾਂ ਨੂੰ ਫੇਰ ਆਪਾਂ ਢੱਕ ਦਿਆਂਗੇ ਥੋੜ੍ਹਾ ਜਿਹਾ ਚਿਰ। ਤੇ ਹੁਣ ਆਪਣੀਆਂ ਇਹ ਭਾਫ ਨਾਲ ਬਣ ਕੇ ਸੇਵੀਆਂ ਤੇ ਵਧੀਆ ਬਣ ਗਈਆਂ ਜੀ। ਹੁਣ ਆਪਾਂ ਇਹਨਾਂ ਨੂੰ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਸ਼ੱਕਰ। ਇੱਥੇ ਆਪਾਂ ਖੰਡ ਵੀ ਪਾ ਸਕਦੇ ਹਾਂ ਜੀ, ਪਰ ਮੈਂ ਤਾਂ ਇੱਥੇ ਸ਼ੱਕਰ ਪਾਈ, ਖੰਡ ਨਾਲ ਥੋੜ੍ਹਾ ਜਿਹਾ ਪਾਣੀ ਜਿਹਾ ਵੱਧ ਬਣ ਜਾਂਦਾ। ਬਾਕੀ ਗਰਮੀਆਂ ਦੇ ਵਿੱਚ ਬਣਾਈਆਂ ਜੀ ਅਤੇ ਇਹ ਸ਼ੱਕਰ ਨਾਲ ਬਿਲਕੁਲ ਠੰਡੀਆਂ ਸੇਵੀਆਂ ਬਣਦੀਆਂ।
ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਥੋੜ੍ਹਾ ਜਿਹਾ ਟਾਈਮ ਫਿਰ ਢੱਕ ਕੇ ਰੱਖ ਦਿੰਦੇ ਹਾਂ ਅਤੇ ਬਿਲਕੁਲ ਇਹ ਫੁੱਲ ਕੇ ਵਧੀਆ ਬਣ ਜਾਣਗੀਆਂ ਆਪਣੀਆਂ ਸੇਵੀਆਂ, ਬਸ ਦੋ ਮਿੰਟ ਵਾਸਤੇ ਹੀ। ਅਤੇ ਹੁਣ ਆਪਣੀਆਂ ਸੇਵੀਆਂ ਬਣ ਕੇ ਤਿਆਰ ਹੈ ਜੀ ਵਧੀਆ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ, ਕਮੈਂਟ ਕਰਕੇ ਵੀ ਦੱਸਿਓ ਜੀ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਇਸ ਤਰੀਕੇ ਨਾਲ ਬਣੀਆਂ ਸੇਵੀਆਂ ਸੇਵੀਆਂ ਆਪਣੀਆਂ ਬਣ ਕੇ ਬਹੁਤ ਵਧੀਆ ਤਿਆਰ ਹੋਈਆਂ ਜੀ। ਅਤੇ ਹਾਂਜੀ, ਹੁਣ ਆਪਾਂ ਇੱਕ ਪਾ ਲੈਣੀ ਪਲੇਟ ਦੇ ਵਿੱਚ। ਤਿਆਰ ਹੈ ਬਿਲਕੁਲ ਆਪਣੀਆਂ ਸੇਵੀਆਂ ਅਤੇ ਕਲਰ ਵੀ ਬਹੁਤ ਵਧੀਆ ਆਇਆ ਅਤੇ ਬਣੀਆਂ ਵੀ ਬਹੁਤ ਵਧੀਆ ਜੀ, ਬਹੁਤ ਹੀ ਟੇਸਟੀ ਬਣੀਆਂ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ ਚੈਨਲ ਨੂੰ। ਬਹੁਤ ਬਹੁਤ ਜੀ ਧੰਨਵਾਦ ਸਾਰਿਆਂ ਦਾ।